ਸਭ ਤੋਂ ਪਹਿਲਾਂ ਸਾਰਿਆਂ ਦਾ ਸਵਾਗਤ ਹੈ Rana real estate YouTube channel ਵਿੱਚ। ਆਸ ਕਰਦੇ ਹਾਂ ਸਾਰੇ ਠੀਕ ਹੋਵੋਗੇ। ਬਹੁਤ ਸਾਰੇ ਪਰਿਵਾਰ ਜਿਵੇਂ ਜਿਵੇਂ ਸਸਤੇ ਰੇਟਾਂ ਵਿੱਚ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਆਪਾਂ ਹਰ ਏਰੀਏ ਵਿੱਚ, ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਜਿੱਦਾਂ ਪਿੱਛੇ ਬਹੁਤ ਸਾਰੇ ਪਰਿਵਾਰਾਂ ਨੇ ਡਿਮਾਂਡ ਕੀਤੀ ਸੀ ਪੰਜ ਲੱਖ, ਸੱਤ ਲੱਖ, ਅੱਠ ਲੱਖ, ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ, ਤਾਂ ਆਪਾਂ ਹਰ ਬਜਟ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। Rana real estate YouTube channel ਦੀ ਪਲੇਲਿਸਟ ਬਣੀ ਹੋਈ ਹੈ, ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਉਹ ਕੋਠੀਆਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਕੋਠੀ ਪਸੰਦ ਆਉਂਦੀ ਹੈ ਤਾਂ ਆਪਾਂ ਉਸ ਕੋਠੀ ਤੇ ਜ਼ਰੂਰ ਵਿਜ਼ਿਟ ਕਰਾਵਾਂਗੇ। ਬਹੁਤ ਸਾਰੇ ਪਰਿਵਾਰਾਂ ਨੇ ਸਸਤੇ ਪਲਾਟਾਂ ਦੀ ਮੰਗ ਕੀਤੀ ਸੀ, ਤਾਂ ਆਪਾਂ ਪੰਜਾਹ ਗਜ ਦਾ ਮਕਾਨ ਪਲਾਟ ਇੱਕ ਢਾਈ ਲੱਖ ਵਿੱਚ ਵੀ ਦਿਖਾਇਆ ਹੈਗਾ ਤੇ ਇਸ ਤੋਂ ਇਲਾਵਾ ਸੌ ਗਜ ਦਾ ਪਲਾਟ ਸਾਢੇ ਪੰਜ ਲੱਖ ਵਿੱਚ ਵੀ ਦਿਖਾਇਆ ਸੀ। ਠੀਕ ਹੈ ਜੀ। ਇੱਕ ਚਾਲੀ ਗਜ ਦਾ ਮਕਾਨ ਬਣਿਆ ਬਹੁਤ ਵਧੀਆ, ਦੋ ਬੈੱਡਰੂਮ, ਵਾਸ਼ਰੂਮ, ਕਿਚਨ ਬਣਿਆ ਹੋਇਆ ਹੈ, ਸੱਤ ਲੱਖ ਵਿੱਚ ਦਿਖਾਇਆ ਹੈਗਾ ਤੇ ਆਉਣ ਵਾਲੇ ਸਮੇਂ ਵਿੱਚ ਵੀਡੀਓ ਵੀ ਪਾਉਣ ਜਾ ਰਹੇ ਹੈਗੇ ਆ। ਇੱਕ ਪੰਜਾਹ ਗਜ ਦਾ ਮਕਾਨ ਲੋਕ ਨੌ ਲੱਖ ਵਿੱਚ ਵੀ ਦਿਖਾ ਚੁੱਕੇ ਹਾਂ। ਤਾਂ ਸਾਰਿਆਂ ਲਈ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਹ ਜ਼ਰੂਰੀ ਸੂਚਨਾ ਅਸੀਂ ਹਰ ਵਾਰ ਦਿੰਦੇ ਹਾਂ ਕਿ ਪੰਜ, ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ ਹਰ ਬਜਟ ਵਿੱਚ ਆਪਾਂ ਕੋਠੀਆਂ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਆਪਣੇ ਬਜਟ ਦੇ ਅਕੋਰਡਿੰਗ ਪ੍ਰੋਪਰਟੀਆਂ ਦੇਖ ਸਕਦੇ ਹੋ। ਜੇਕਰ ਕੋਈ ਕੋਠੀ ਪਸੰਦ ਆਉਂਦੀ ਤਾਂ ਜ਼ਰੂਰ ਵਿਜ਼ਿਟ ਕਰਾਵਾਂਗੇ। ਅੱਜ ਦੀ ਜੋ ਇਹ ਕੋਠੀ ਹੈ, ਘਰ ਹੈ, ਬਹੁਤ ਹੀ ਸੋਹਣਾ ਰਹਿਣ ਵਾਲਾ ਹੈ। ਇਸ ਦੇ ਵਿੱਚ ਟਾਇਲਸ ਦਾ, ਮਾਰਬਲ ਦਾ ਸਾਰਾ ਕੰਪਲੀਟ ਕੰਮ ਕੀਤਾ ਹੋਇਆ, ਕੱਪ ਬੋਰਡ ਦਾ, ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪੇਂਟ ਦਾ ਵਰਕ ਸਾਰਾ ਡਨ ਕੀਤਾ ਹੋਇਆ। ਪੂਰੇ ਸ਼ਹਿਰ ਦੀ ਆਬਾਦੀ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਡਾਊਨ ਸੀਲਿੰਗ ਦਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੀਤਾ ਹੋਇਆ ਹੈ। ਉਸ ਤੋਂ ਬਾਅਦ ਦਰਵਾਜ਼ੇ ਵੀ ਬਹੁਤ ਵਧੀਆ ਲਗਾਏ ਹੋਏ ਨੇ। ਪ੍ਰਾਈਸ ਵੀ ਬਹੁਤ ਘੱਟ ਹੈ। ਜ਼ਿਆਦਾਤਰ ਛੋਟੇ ਪਰਿਵਾਰਾਂ ਲਈ ਇਹ ਆਪਾਂ ਘਰ ਦਿਖਾਉਣ ਜਾ ਰਹੇ ਹਾਂ। ਪਹਿਲਾਂ ਤਾਂ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਦੇਵਾਂਗੇ, ਤਾਂ ਵੀਡੀਓ ਵਿੱਚ ਬਣੇ ਰਹੋ, ਕਿਉਂਕਿ ਜ਼ਿਆਦਾਤਰ ਤੁਸੀਂ ਜਦੋਂ ਵੀਡੀਓ ਪੂਰੀ ਨਹੀਂ ਦੇਖਦੇ ਤਾਂ ਇਨਫੋਰਮੇਸ਼ਨ ਦਾ ਤੁਹਾਨੂੰ ਸਾਰਾ ਪਤਾ ਨਹੀਂ ਲੱਗਦਾ ਹੈਗਾ। ਤਾਂ ਆਪਾਂ ਸਸਤੇ ਮਕਾਨਾਂ ਦੀ ਜਾਣਕਾਰੀ ਦੇ ਚੁੱਕੇ ਹਾਂ। ਇਸ ਤੋਂ ਇਲਾਵਾ ਕੁਝ ਪਰਿਵਾਰ ਆਪਾਂ ਤੋਂ ਬੈਂਕ ਲੋਨ ਅਤੇ ਕਿਸ਼ਤਾਂ ਤੇ ਘਰਾਂ ਦੀ ਮੰਗ ਕਰਦੇ ਨੇ, ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਕੁਝ ਅਸੀਂ ਘਰ ਇਸ ਤਰ੍ਹਾਂ ਦੇ ਵੀ ਦਿਖਾਏ ਨੇ ਜਿਨ੍ਹਾਂ ਤੇ ਕਿਸ਼ਤਾਂ ਹੋ ਜਾਂਦੀਆਂ ਨੇ, ਜਿੱਦਾਂ ਦੋ ਢਾਈ ਲੱਖ ਦੇ ਕੇ ਬਾਕੀ ਤੁਸੀਂ ਦਸ ਪੰਦਰਾਂ ਹਜ਼ਾਰ ਮਹੀਨਾ ਕਿਸ਼ਤ ਵੀ ਕਰ ਸਕਦੇ ਹੋ। ਤਾਂ ਉਹ ਵੀ ਘਰ ਦੇਖਣ ਲਈ ਤੁਸੀਂ ਪਲੇਲਿਸਟ ਵਿੱਚ ਜਾ ਸਕਦੇ ਹੋ ਜਾਂ ਸਾਡੇ ਨੰਬਰ ਅਸੀਂ ਦੇਵਾਂਗੇ, ਇਹਨਾਂ ਤੇ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇਹ ਆਪਾਂ ਹੁਣ ਜਾਣਕਾਰੀ ਸ਼ੁਰੂ ਕਰਦੇ ਹਾਂ ਇਸ ਘਰ ਦੀ। ਇਹ ਜੀ ਕੋਠੀ ਜੋ ਮਕਾਨ ਹੈ, ਤੁਸੀਂ ਦੇਖ ਸਕਦੇ ਹੋ ਕਪਬੋਰਡ ਦਾ ਕੰਮ, ਇਸ ਤੋਂ ਬਾਅਦ ਟੀਵੀ, ਐਲਈਡੀ ਪੈਨਲ ਬਹੁਤ ਹੀ ਵਧੀਆ ਕੀਤਾ ਹੋਇਆ ਕੰਮ। ਤਾਂ ਸੱਤਰ ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। ਠੀਕ ਹੈ ਜੀ, ਸੱਤਰ ਗਜ ਦੇ ਵਿੱਚ ਬਣਿਆ ਹੋਇਆ। ਪਿੱਛੇ ਬੈੱਡਰੂਮ ਦੇਖਿਆ, ਲੋਬੀ ਦੇਖਿਆ ਤੁਸੀਂ, ਵਾਸ਼ਰੂਮ, ਕਿਚਨ ਦੇਖ ਚੁੱਕੇ ਹੈਗੇ ਹੋ। ਜਿਸ ਤਰ੍ਹਾਂ ਦੀ ਹਾਲਤ ਹੈ ਕੋਠੀ ਦੇਖ ਸਕਦੇ ਹੋ। ਜੇਕਰ ਕਹੋਗੇ ਤਾਂ ਇਸ ਕੋਠੀ ਤੇ ਤੁਹਾਨੂੰ ਵਿਜ਼ਿਟ ਵੀ ਕਰਾ ਦੇਵਾਂਗੇ। ਸੱਤਰ ਗਜ ਦੇ ਵਿੱਚ ਇਹ ਬਣਿਆ ਹੋਇਆ, ਪ੍ਰਾਈਸ ਵੀ ਬਹੁਤ ਜਾਇਜ਼ ਰੱਖਿਆ ਹੋਇਆ, ਬਾਕੀ ਮੌਕੇ ਤੇ ਹੋਰ ਘੱਟ ਵੱਧ ਵੀ ਹੋ ਜਾਊਗਾ ਤੇ ਲੋਕੇਸ਼ਨ ਵੀ ਬਹੁਤ ਸੋਹਣੀ ਲੋਕੇਸ਼ਨ ਹੈਗੀ ਹੈ। ਤਾਂ ਇਸ ਦੀ ਇਨਫੋਰਮੇਸ਼ਨ ਹੋਰ ਵੀ ਕੋਠੀ ਦੀ ਹੈਗੀ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਧਿਆਨ ਨਾਲ ਸੁਣ ਲਿਓ। ਇਸ ਕੋਠੀ ਦਾ ਜੋ ਸਾਈਜ਼ ਹੈਗਾ ਪੰਦਰਾਂ ਫੁੱਟ ਫਰੰਟ ਹੈਗਾ, ਤਰਤਾਲੀ ਫੁੱਟ ਲੰਬਾਈ ਹੈਗੀ ਹੈ, ਈਸਟ ਫੇਸਿੰਗ ਹੈ, ਸੈਮੀ ਫਰਨਿਸ਼ਡ ਹੈ, ਸਿੰਗਲ ਸਟੋਰੀ ਬਣੀ ਹੋਈ ਹੈ, ਐਨਓਸੀ ਐਮਸੀ ਅਪਰੂਵਡ ਹੈ, ਵੀਹ ਫੁੱਟ ਦੇ ਰੋਡ ਦੇ ਸਾਹਮਣੇ ਬਣੀ ਹੋਈ। ਇਸ ਦੇ ਸਾਹਮਣੇ ਦੋ ਬੈੱਡਰੂਮ ਬਣੇ ਹੋਏ ਨੇ, ਕਿਚਨ ਬਣੀ ਹੋਈ ਹੈ, ਬਾਈਕ ਦੀ ਪਾਰਕਿੰਗ ਵੀ ਹੈ, ਇੰਡੀਪੈਂਡੈਂਟ ਹਾਊਸ ਹੈਗਾ ਜੀ। ਠੀਕ ਹੈ ਜੀ। ਤੇ ਪ੍ਰਾਈਸ ਇਸ ਦਾ ਮਾਲਕਾਂ ਨੇ ਰੱਖਿਆ ਹੈਗਾ ਅਠਾਈ ਲੱਖ, ਤੇ ਬੈਂਕ ਲੋਨ ਵੀ ਹੋ ਜਾਊਗਾ। ਜੇਕਰ ਪੰਜ ਸੱਤ ਲੱਖ ਦਿੰਦੇ ਹੋ, ਬਾਕੀ ਤੁਹਾਨੂੰ ਬੈਂਕ ਲੋਨ ਵੀ ਕਰਵਾ ਦੇਵਾਂਗੇ, ਤਾਂ ਤੁਸੀਂ ਆ ਇਸ ਘਰ ਦੇ ਮਾਲਕ ਬਣ ਸਕਦੇ ਹੋ। ਲੋਕੇਸ਼ਨ ਧਿਆਨ ਨਾਲ ਸੁਣ ਲਿਓ, ਜਵਾਲਾ ਸਿੰਘ ਚੌਂਕ, ਹੈਬੋਵਾਲ ਚੂਹੜਪੁਰ ਰੋਡ, ਹੈਬੋਵਾਲ, ਲੁਧਿਆਣਾ ਇਸ ਦੀ ਲੋਕੇਸ਼ਨ ਹੈਗੀ ਹੈ। ਪ੍ਰਾਈਸ, ਲੋਕੇਸ਼ਨ ਆਪਾਂ ਦੱਸ ਚੁੱਕੇ ਹਾਂ। ਸੱਤਰ ਗਜ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ ਤੇ ਨੰਬਰ ਆਪਾਂ ਤੁਹਾਨੂੰ ਦੇ ਦਿੱਤੇ ਅਠਾਨਵੇਂ ਸੱਤ ਸੌ ਚੌਵੀ ਛੱਬੀ ਚਾਰ ਸਤਾਨਵੇਂ, ਸਤਾਨਵੇਂ ਜ਼ੀਰੋ ਚੌਂਤੀ ਬਿਆਲੀ ਹਜ਼ਾਰ। ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਮਿਲ ਸਕਦੇ ਹੋ। ਧੰਨਵਾਦ ਜੀ।